ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਆ ਚੁੱਕਿਆ ਹੈ। ਸਟੈਫ ਲੰਡਨ ਦੇ ਨਾਲ ਸਿੱਧੂ ਮੂਸੇਵਾਲਾ ਦਾ ਨਵਾਂ ਗਾਣਾ ਆ ਚੁੱਕਿਆ। ਟਾਈਮ ਗਾਣੇ ਦੀ ਬੇਹੱਦ ਵੇਟ ਕੀਤੀ ਜਾ ਰਹੀ, ਇੰਤਜ਼ਾਰ ਕੀਤਾ ਜਾ ਰਿਹਾ। ਸਿੱਧੂ ਮੂਸੇਵਾਲੇ ਦੇ ਕੱਟੜ ਫੈਨ ਨੇ ਜਿਹੜੇ ਵੇਟ ਕਰ ਰਹੇ ਹੁੰਦੇ ਨੇ ਕਿ ਕਦੋਂ ਸਿੱਧੂ ਮੂਸੇਵਾਲੇ ਦਾ ਨਵਾਂ ਕੋਈ ਗੀਤ ਆਊਗਾ, ਕੰਨਾਂ ਦੇ ਵਿੱਚ ਪਊਗਾ, ਸੁਣਨ ਨੂੰ ਮਿਲੂਗਾ। ਤਾਂ ਉਹਨਾਂ ਦੀਆਂ ਇੰਤਜ਼ਾਰ ਆ ਜਿਹੜਾ ਖਤਮ ਹੋ ਚੁੱਕਿਆ। ਹਾਲਾਂਕਿ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਜਿਹੜਾ ਪਾਰਟ ਆ ਬੇਸ਼ੱਕ 1 ਮਿੰਟ ਦਾ, ਪਰ ਉਹ ਜਿਵੇਂ ਕਹਿੰਦੇ ਨੇ ਕਿ ਟੋਚਣ ਵਾਂਗੂ ਧੋਈ ਫਿਰਦਾ ਮੂਸੇਵਾਲੇ ਦੇ ਗਾਣੇ ਦਾ ਕੱਲਾ ਕੱਲਾ ਬੋਲ। ਤਾਂ ਸਟੈਫ ਲੰਡਨ ਜਦੋਂ ਪੰਜਾਬ ਆਏ ਸੀ, ਪੰਜਾਬ ਦੇ ਵਿੱਚ ਗਾਣੇ ਦਾ ਵੀਡੀਓ ਸ਼ੂਟ ਕੀਤਾ ਗਿਆ ਸੀ ਪਿਛਲੇ ਵਾਰੀ। ਗਾਣਾ ਆਉਣ ਦੇ ਵਿੱਚ ਬੇਸ਼ੱਕ ਸਾਲ ਲੱਗ ਗਿਆ, ਪਰ ਜਿਉਂ ਹੀ ਗਾਣਾ ਆਇਆ, ਗਾਣੇ ਦਾ ਕੱਲਾ ਕੱਲਾ ਬੋਲ ਸਭ ਦੇ ਮਨ ਦੇ ਵਿੱਚ ਖੁੱਭ ਗਿਆ ਹੈ। ਸਿੱਧੂ ਮੂਸੇਵਾਲਾ ਹਮੇਸ਼ਾ ਹੀ ਆਪਣੇ ਗੀਤਾਂ ਦੇ ਵਿੱਚ ਐਸੇ ਐਸੇ ਬੋਲ ਲਿਖ ਦਿੰਦੇ ਨੇ। ਤਾਂ ਗੀਤ ਦੇ ਵਿੱਚ ਉਹ ਲਿਖਦੇ ਨੇ ਕਿ ਮੂਸੇਵਾਲਾ ਜੱਟ ਕੌਣ ਪੁੱਛੀ ਤੂੰ ਸਟਾਰਾਂ। ਤਾਂ ਬੇਹੱਦ ਦਬੰਗ ਬੋਲ ਲਿਖਦੇ ਨੇ ਸਿੱਧੂ ਮੂਸੇਵਾਲਾ, ਤਾਂ ਉਹਨਾਂ ਦੇ ਗੀਤ ਦਾ ਕਮਾਲ ਹੈ। ਤੇ ਅੱਜ ਵੀ ਜਿਹੜੇ ਗੀਤ ਉਹਨਾਂ ਦੇ ਨੇ ਬੇਹੱਦ ਵੱਖਰੇ ਲਿਖੇ ਹੋਏ ਨੇ। ਹਾਲਾਂਕਿ ਤੁਸੀਂ ਸੋਚ ਸਕਦੇ ਹੋ ਕਿ ਕਦੋਂ ਦਾ ਗੀਤ ਲਿਖਿਆ ਹੋਣਾ ਹੈ, ਕਦੋਂ ਬਣਿਆ, ਹੁਣ ਤੇ ਕਦੋਂ ਰਿਲੀਜ਼ ਹੋਇਆ ਹੈ, ਪਰ ਗੀਤ ਹੈ ਜਿਹੜਾ ਸਭ ਨੂੰ ਪੂਰਾ ਪਿਆਰ ਮਿਲਿਆ ਗੀਤ ਨੂੰ। ਸਟੀਲ ਬੈਂਗਲਸ ਦੇ ਨਾਲ ਗੀਤ ਹੈ। ਸਿੱਧੂ ਮੂਸੇਵਾਲਾ ਅਕਸਰ ਇਸ ਰੈਪਰ ਦਾ, ਸਟੈਫ ਲੰਡਨ ਦਾ ਜ਼ਿਕਰ ਕਰਦੇ ਰਹਿੰਦੇ ਸਨ। ਅਕਸਰ ਸਟੈਫ ਲੰਡਨ ਨੂੰ ਲਾਲ ਕੱਪੜਿਆਂ ਵਾਲੀ ਰੈਪਰ ਕਹਿੰਦੇ ਸਨ। ਤਾਂ ਇਹ ਉਹੀ ਰੈਪਰ ਨੇ ਜਿਹੜੇ ਮੂਸੇਵਾਲੇ ਬਾਰੇ ਇਹ ਕਹਿੰਦੇ ਸਨ ਕਿ ਜਦੋਂ ਉਹਨਾਂ ਨੂੰ ਮਿਲਦੇ ਨੇ ਤਾਂ ਉਹਨਾਂ ਨੂੰ ਲੱਗਿਆ ਸੀ ਕਿ ਸਿੱਧੂ ਮੂਸੇਵਾਲਾ ਬਾਰੇ ਲੋਕ ਉਹਨਾਂ ਨੂੰ ਲੈਜੈਂਡ ਕਹਿੰਦੇ ਨੇ, ਤਾਂ ਉਹਨਾਂ ਨੂੰ ਲੱਗਿਆ ਸੀ ਕਿ ਮੂਸੇਵਾਲਾ ਬੜਾ ਲੈਜੈਂਡ ਹੋਣਾ, ਓਲਡ ਹੋਣਾ। ਤਾਂ ਇੱਥੇ ਸਿੱਧੂ ਮੂਸੇਵਾਲਾ ਕਹਿੰਦੇ ਨੇ ਕਿ ਸਾਡੇ ਤਾਂ ਜੰਮਦੇ ਜਵਾਕ ਹੀ ਲੈਜੈਂਡ ਹੁੰਦੇ ਨੇ। ਤਾਂ ਵੀਡੀਓ ਗੀਤ ਦਾ ਬੜਾ ਬਾਕਮਾਲ ਬਣਿਆ ਹੋਇਆ, ਮੂਸਾ ਪਿੰਡ ਦੇ ਵਿੱਚ ਸ਼ੂਟ ਕੀਤਾ ਗਿਆ ਸੀ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਬਾਪੂ ਬਲਕੌਰ ਸਿੰਘ ਇਸ ਵੀਡੀਓ ਦੇ ਵਿੱਚ ਨਜ਼ਰ ਆਏ, ਉਹਨਾਂ ਦੇ ਤਾਇਆ ਚਮਕੌਰ ਸਿੰਘ ਜੀ ਨਜ਼ਰ ਆਉਂਦੇ ਨੇ। ਇਸ ਤੋਂ ਇਲਾਵਾ ਖਾਸ ਗੱਲ ਇਹ ਹੈ ਕਿ ਵੀਡੀਓ ਦੇ ਇੱਕ ਪਾਰਟ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਨਾਲ ਦੀਪ ਸਿੱਧੂ ਦੀ ਵੀ ਫੋਟੋ ਦਿਖਾਈ ਗਈ ਹੈ। ਤਾਂ ਬਾਕਮਾਲ ਵੀਡੀਓ ਆ। ਨਾਲ ਹੀ ਇਸ ਗੀਤ ਦੇ ਵੀਡੀਓ ਦੇ ਨਾਲ ਸਿੱਧੂ ਮੂਸੇਵਾਲਾ ਦਾ ਜਸਟਿਸ ਵੀ ਮੰਗਿਆ ਗਿਆ ਹੈ, ਇਨਸਾਫ ਦੀ ਵੀ ਮੰਗ ਕੀਤੀ ਗਈ ਹੈ। 911 ਜਿਸ ਦਾ ਸਿੱਧੂ ਮੂਸੇਵਾਲਾ ਨੂੰ ਬ੍ਰਾਂਡ ਐਂਬੈਸਡਰ ਕਿਹਾ ਜਾਂਦਾ, ਹਰ ਗੀਤ ਦੇ ਵਿੱਚ ਉਹ ਇਸ ਦਾ ਜ਼ਿਕਰ ਜ਼ਰੂਰ ਕਰਦੇ ਸਨ। ਤਾਂ ਉਹ ਕਹਿੰਦੇ ਸਨ ਕਿ ਕੱਢ 911 ਨੂੰ। ਤਾਂ ਬੜੀਆਂ ਸੋਹਣੀਆਂ ਗੱਲਾਂ ਗੀਤ ਦੇ ਵਿੱਚ ਉਹਨਾਂ ਨੇ ਕਹੀਆਂ ਨੇ, ਬਾਕਮਾਲ ਹੈ। ਤਾਂ ਉਹ ਇਸ ਗੀਤ ਦੇ ਵਿੱਚ ਇਹ ਵੀ ਕਹਿੰਦੇ ਨੇ ਕਿ 24 ਘੰਟੇ 100-100 ਬੰਦਾ ਖੜਾ ਰਹਿੰਦਾ ਗੇਟਾਂ ਦੇ ਵਿੱਚ। ਤਾਂ ਇਹ ਸਿੱਧੂ ਮੂਸੇਵਾਲੇ ਸੀ ਜਿਹੜਾ ਆਪਣੇ ਗੀਤ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਲਿਖ ਦਿੰਦਾ ਸੀ। ਤਾਂ ਅੱਜ ਵੀ ਬੇਸ਼ੱਕ ਸਿੱਧੂ ਮੂਸੇਵਾਲਾ ਨਹੀਂ ਹੈ, ਪਰ ਉੱਥੇ 100 ਤੋਂ ਵੱਧ ਬੰਦਾ ਖੜਾ ਹੀ ਹੁੰਦਾ, ਚਾਹੇ ਤੁਸੀਂ ਜਾ ਕੇ ਦੇਖਿਆ ਵੀ ਹੋਣਾ। ਸਭ ਫੈਨਸ ਨੇ ਤਾਂ ਦੱਸੀ ਕਿ ਫੈਨਸ ਨੇ ਜਿਹੜੇ ਖੂਬ ਕਮੈਂਟ ਕਰਦੇ ਨੇ। ਸਟੈਫ ਲੰਡਨ ਦੇ ਪੇਜ ਤੇ ਗੀਤ ਆਇਆ ਹੋਇਆ ਤਾਂ ਫੈਨਸ ਲਿਖ ਰਹੇ ਨੇ ਝੋਟਾ ਹਮੇਸ਼ਾ ਦਿਲਾਂ ਦੇ ਵਿੱਚ ਜਿਉਂਦਾ ਰਹੇਗਾ। ਤਾਂ ਸਭ ਨੂੰ ਇੰਤਜ਼ਾਰ ਹੈ। ਤਾਂ ਇੱਕ ਵੀਰ ਲਿਖਦਾ ਹੈ ਕਿ ਵਿਆਹ ਜਿੰਨਾ ਚਾਅ ਹੈ ਸਿੱਧੂ ਮੂਸੇਵਾਲੇ ਦੇ ਗਾਣੇ ਦਾ। ਤਾਂ ਤੁਹਾਨੂੰ ਕਿਵੇਂ ਲੱਗਿਆ ਗੀਤ ਦਾ ਵੀਡੀਓ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਜਦੋਂ ਸਟੈਫ ਲੰਡਨ ਆਏ ਸੀ ਤਾਂ ਇੱਥੇ ਉਹਨਾਂ ਨੇ ਅਨਮੋਲ ਕਵਾਤਰਾ ਉਹਨਾਂ ਦੇ ਏਕ ਚਰੀਆ ਤੇ ਦਸਾ ਹੋਰ ਵੀ ਜਿਹੜਾ ਰਾਸ਼ਨ ਪਾਣੀ ਵੰਡਿਆ ਸੀ, ਤਾਂ ਸਭ ਗੀਤ ਦੇ ਵਿੱਚ ਪਾਰਟ ਬਣਾਇਆ, ਉਹਨਾਂ ਗੱਲਾਂ ਨੂੰ ਸਭ ਗੱਲਾਂ ਵਿੱਚ ਵਰਤੀਆਂ ਗਈਆਂ ਨੇ। ਤਾਂ ਸਟੈਫ ਲੰਡਨ ਦਾ ਜਿਹੜਾ ਅੰਦਾਜ਼ ਹੈ ਉਹ ਵੀ ਬਾਕਮਾਲ ਹੈ, ਉਹਨਾਂ ਦਾ ਜਿਹੜਾ ਰੈਪ ਹੈ ਇੰਗਲਿਸ਼ ਦੇ ਵਿੱਚ ਉਹ ਵੀ ਖੁੱਭਿਆ ਪਿਆ ਹੈ। ਤਾਂ ਸਿੱਧੂ ਮੂਸੇਵਾਲਾ ਦਾ ਬੇਸ਼ੱਕ ਛੋਟਾ ਪਾਰਟ ਹੈ, ਪਰ ਉਹ ਗੀਤ ਨੂੰ ਵੱਡਾ ਕਰ ਗਿਆ ਹੈ, ਤਾਂ ਗੀਤ ਨੂੰ ਉਹ ਹੋਰ ਵੱਡਾ ਕਰ ਗਿਆ। ਪੰਜਾਬੀ ਫੈਨਸ ਜਿਹੜੇ ਤਰਸੇ ਪਏ ਸੀ ਸਿੱਧੂ ਮੂਸੇਵਾਲੇ ਦੇ ਬੋਲ ਸੁਣਨ ਦੇ ਲਈ, ਉਸ ਝੋਟੇ 911 ਪੰਜਾਬੀ ਗੱਭਰੂ ਦੇ ਸੋਹਣੇ ਸਰਦਾਰ ਦੇ, ਤਾਂ ਉਹ ਸਭ ਬਾਕਮਾਲ ਹੋਇਆ ਪਿਆ। ਤਾਂ ਤੁਸੀਂ ਵੀ ਗੀਤ ਦਾ ਵੀਡੀਓ ਦੇਖਿਆ, ਜੇ ਨਹੀਂ ਦੇਖਿਆ ਤਾਂ ਸਟੈਫ ਲੰਡਨ ਦੇ ਜਾ ਕੇ ਪੇਜ ਤੇ ਤੁਸੀਂ ਚੈੱਕ ਕਰੋ YouTube ਤੇ, ਕਮਾਲਾਂ ਕੀਤੀਆਂ ਪਈਆਂ ਨੇ। ਧੰਨਵਾਦ।